ਸਤਿ ਸ੍ਰੀ ਅਕਾਲ ਸਾਰਿਆਂ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਉਹੀ ਕਰਨੀ ਜਿਹੜਾ ਪਾਕਿਸਤਾਨ ਦਾ ਰੌਲਾ ਅੱਜ ਕੱਲ੍ਹ ਚੱਲ ਰਿਹਾ ਕਿ ਪਾਕਿਸਤਾਨ ਵੀ ਇੱਕ ਐਡਾ ਬੇਵਕੂਫ ਬੰਦਾ ਹੈ, ਇੱਕ ਕੰਟਰੀ ਇਹੋ ਜਿਹੀ ਬੇਵਕੂਫਾਂ ਦੇ ਹੱਥ ਦੇ ਵਿੱਚ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਜ ਤਾਂ ਉੱਥੇ ਆਰਮੀ ਦਾ ਹੀ ਹੈ, ਆਰਮੀ ਦੇ ਕੋਲ ਇੱਕ ਮੁਲਕ ਹੈ, ਜਿਹੜੇ ਅੱਗੇ ਉਹਨਾਂ ਦੇ ਕਠਪੁਤਲੀ ਸਰਕਾਰ ਬਣਾ ਰੱਖੀ ਹੈ। ਉਹਨਾਂ ਦਾ ਵਿਦੇਸ਼ ਮੰਤਰੀ ਕੱਲ੍ਹ ਇੱਕ ਮੰਨ ਗਿਆ ਜਾ ਕੇ ਨਿਊਜ਼, ਜਿਹੜਾ ਇੰਟਰਨੈਸ਼ਨਲ ਨਿਊਜ਼ ਸਕਾਈ ਨਿਊਜ਼ ਦੇ ਉੱਤੇ ਵੀ ਅਸੀਂ ਇਹ ਤੀਹ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ, ਅਮਰੀਕਾ ਇੰਗਲੈਂਡ ਵਾਸਤੇ ਅਸੀਂ ਇਹ ਕੰਮ ਕੀਤਾ, ਟੈਰਰਿਸਟ ਜਿਹੜੇ ਅਸੀਂ ਪਾਲੇ ਆ ਇਹਨਾਂ ਨੂੰ ਅਸੀਂ ਤੀਹ ਸਾਲਾਂ ਤੋਂ ਕਰ ਰਹੇ ਹਾਂ। ਇਹ ਗੱਲ ਸਾਰੀ ਉਹ ਮੰਨ ਗਿਆ। ਦੂਸਰੀ ਗੱਲ ਸਾਡੇ ਮੀਡੀਏ ਦੀ ਗੱਲ ਕੀਤੀ ਜਾਵੇ, ਇਹ ਵੀ ਇੰਨੇ ਰੌਲਾ ਪਾ ਰਹੇ ਆ, ਰੌਲਾ ਪਾਈ ਜਾਂਦੇ ਜਿਵੇਂ ਜੰਗ ਲੱਗ ਗਈ ਹੁੰਦੀ ਹੈ, ਬਹੁਤ ਕੁਛ ਹੋ ਗਿਆ ਜੀ, ਆਹ ਹੋ ਗਿਆ, ਇੱਦਾਂ ਹੋ ਗਿਆ। ਕਰਨਾ ਕਰਾਉਣਾ ਕੱਖ ਨਹੀਂ ਹੈ, ਸੱਚਾਈ ਇਹ ਹੈ ਕਿਤੇ ਆ ਮਾੜਾ ਮੋਟਾ ਗੋਲੀਆਂ ਚਲਾ ਲੈਣ ਜਾਂ ਬੰਬ ਬੁੰਬ ਸਿੱਟ ਕੇ ਛੋਟਾ ਮੋਟਾ ਜਿਹਾ ਕਾਰਵਾਈ ਕਰਕੇ ਗੋਲ ਕਰ ਦੇਣ ਗੱਲਾਂ। ਪਰ ਜੇ ਸੋਚਿਆ ਜਾਵੇ ਸਾਡਾ ਪ੍ਰਧਾਨ ਮੰਤਰੀ ਉੱਧਰੋਂ ਕੀ ਹਾਲ ਹੋਇਆ ਅਤੇ ਆਪ ਉਹ ਜਾ ਕੇ ਬਿਹਾਰ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਲੱਗਿਆ ਹੋਇਆ, ਉੱਥੇ ਉਹਨੂੰ ਕੋਈ ਮਸਲਾ ਨਹੀਂ ਗਾ, ਬਸ ਇੱਥੇ ਆਇਆ ਜਾਂ ਗਿਆ ਉੱਥੇ। ਇਹ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਇਹਨਾਂ ਨੂੰ ਆਪਣੀ ਕੁਰਸੀ ਪਿਆਰੀ ਹੈ, ਇਹਨਾਂ ਨੂੰ ਕੋਈ ਨਹੀਂ ਲੈਣਾ ਦੇਣਾ ਕਿਸੇ ਦੇ ਨਾਲ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹੀ ਗੱਲ ਹੁਣ ਇਹ ਸਾਬਤ ਹੋਈ ਆ ਵੀ ਉਹ ਆਪਣੀਆਂ ਵੋਟਾਂ ਦੇ ਵਿੱਚ ਲੱਗਿਆ, ਜਿਹੜੇ ਉਹ ਬੰਦੇ ਸੀ ਉਹ ਲੱਭ ਨਹੀਂ ਰਹੇ। ਵੀਡੀਓ ਅਲੱਗ-ਅਲੱਗ ਤਰ੍ਹਾਂ ਆ ਰਹੀਆਂ। ਇੱਕ ਬੰਦਾ ਨੇਵੀ ਵਾਲਾ ਜਿਹਨੂੰ ਮਰਿਆ ਦਿਖਾਤਾ ਇਹਨਾਂ ਨੇ, ਉਹ ਵੀਡੀਓ ਆਪਦੀਆਂ ਇੰਸਟਾਗ੍ਰਾਮ 'ਤੇ ਪਾ ਕੇ ਬੈਠਾ, ਉਹ ਕਹਿੰਦਾ ਯਾਰ ਮੈਂ ਤਾਂ ਜਿਉਂਦਾ ਆ, ਮੈਨੂੰ ਇਹ ਮਰਿਆ ਦਿਖਾਈ ਜਾਂਦੇ ਆ। ਆਹ ਆ ਸਾਡੇ ਮੀਡੀਆ ਦਾ ਹਾਲ, ਗੋਦੀ ਮੀਡੀਆ ਦਾ। ਹੁਣ ਇਹਨਾਂ ਨੇ ਝੂਠ 'ਤੇ ਝੂਠ ਬੋਲੀ ਜਾਂਦੇ ਆ ਵੀ ਜਿੱਦਾਂ ਐ ਨਾ ਜੰਗ ਲੱਗ ਚੱਲੀ, ਆਹ ਹੋ ਗਿਆ, ਉਹ ਹੋ ਗਿਆ, ਉਹਨਾਂ 'ਤੇ ਪ੍ਰੈਸ਼ਰ ਬਣਾ ਲਏ ਜੀ ਅਸੀਂ ਇੱਦਾਂ ਕਰ ਰਹੇ ਹਾਂ ਜੀ, ਅਸੀਂ ਐਂ ਕਰ ਰਹੇ ਹਾਂ। ਜੰਗਾਂ ਜੁੰਗਾਂ ਦੇ ਹਾਲਾਤ ਜਿਹੜੇ ਆ ਉਹ ਬਾਹਲੇ ਚੰਗੇ ਨਹੀਂ ਹੁੰਦੇ, ਉਹ ਸਾਰਿਆਂ ਨੂੰ ਪਤਾ ਹੈ ਵੀ ਐਕਸ਼ਨ ਹੋਰ ਤਰ੍ਹਾਂ ਵੀ ਕੀਤੇ ਜਾ ਸਕਦੇ ਜਿਹੜੇ ਕਰ ਰਹੇ ਆ ਇਸ ਟਾਈਮ। ਜੰਗਾਂ ਜੁੰਗਾਂ ਜਿਹੜੀਆਂ ਹੁੰਦੀਆਂ ਉਹ ਇੰਨੀਆਂ ਚੰਗੀਆਂ ਨਹੀਂ ਹੁੰਦੀਆਂ। ਤੁਸੀਂ ਯੂਕਰੇਨ ਔਰ ਰਸ਼ੀਆ ਦਾ ਦੇਖ ਹੀ ਲਿਆ, ਯੂਕਰੇਨ ਦੇ ਰਸ਼ੀਆ ਦੇ ਮੂਹਰੇ ਯੂਕਰੇਨ ਕੱਖ ਵੀ ਨਹੀਂ ਸੀਗਾ, ਫਿਰ ਵੀ ਦੇਖੋ ਕਿੰਨਾ ਚਿਰ ਉਹ ਜਿਹੜਾ ਆ ਲੜੀ ਜਾ ਰਹੇ ਆ, ਹਜੇ ਤੱਕ ਉਹਨਾਂ ਦੇ ਲੋਕ ਮਰ ਰਹੇ ਆ, ਪਰ ਉਹ ਅੜੇ ਬੈਠੇ ਆ। ਦੂਸਰੀ ਗੱਲ ਆ, ਜੰਗਾਂ ਦੇ ਮਗਰ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਅਸੀਂ ਜੰਗ, ਸਾਡੇ ਮੀਡੀਆ ਬੜਾ ਰੌਲਾ ਪਾ ਰਿਹਾ ਵੀ ਲੜਾਈ ਲੜਨੀ ਹੈ, ਜੰਗ ਲੜਨੀ ਹੈ। ਜੰਗ ਦਾ ਇਹਨਾਂ ਨੇ ਮੂੰਹ ਹਜੇ ਦੇਖਿਆ ਨਹੀਂ, ਇਹਨਾਂ ਨੂੰ ਪਤਾ ਨਹੀਂ ਵੀ ਜੰਗ ਦੇ ਵਿੱਚ ਕਿੰਨੀਆਂ ਘਰ ਬਰਬਾਦ ਹੁੰਦੇ ਆ, ਕਿੰਨਾ ਕੁਛ ਬਰਬਾਦ ਹੁੰਦਾ। ਮਾੜੇ ਤੋਂ ਮਾੜਾ ਮੁਲਕ ਵੀ ਹੋਵੇ ਅਤੇ ਉਹ ਵੀ ਜੰਗ ਲੜੂਗਾ ਅਤੇ ਬਹੁਤ ਨੁਕਸਾਨ ਇੱਕ ਦੂਜੇ ਦਾ ਹੁੰਦਾ। ਜਦੋਂ ਕਾਰਗਿਲ ਵਾਲਾ ਜੰਗ ਹੋਈ ਸੀ ਉਹਦੇ ਵਿੱਚ ਵੀ ਸਾਡਾ ਬੜਾ ਨੁਕਸਾਨ ਹੋਇਆ ਸੀਗਾ, ਤੁਸੀਂ ਦੇਖਿਆ ਹੀ ਆ। ਜਿਹੜੇ ਬੰਦੇ ਦੁਨੀਆ ਤੋਂ ਚਲੇ ਗਏ ਬਹੁਤ ਮਾੜਾ ਹੋਇਆ, ਜਿਨ੍ਹਾਂ ਦੇ ਨਾਲ ਇਹ ਕੁਛ ਕੀਤਾ ਉਹਨਾਂ ਨੂੰ ਲੱਭਣਾ ਚਾਹੀਦਾ, ਲੱਭ ਕੇ ਉਹਨਾਂ ਦਾ ਕਰੋ ਜੋ ਵੀ ਉਹਨਾਂ ਦੀ ਕਾਰਵਾਈ ਕਰਨੀ ਹੈ, ਜਿੱਦਾਂ ਵੀ ਕਰ ਸਕਦੇ ਹੋ। ਮੈਂ ਤਾਂ ਇਹ ਵੀ ਕਹਿੰਦਾ ਵੀ ਸਾਡਾ ਮੀਡੀਆ ਜਾਂ ਸਾਡਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਨਹੀਂ ਤਾਂ ਉਹਨਾਂ ਨੂੰ ਫੜ ਕੇ ਪੁੱਛਤਾਛ ਕਰਕੇ ਦਸ ਦਿਨ ਅਤੇ ਉਹਨਾਂ ਨੂੰ ਫਾਂਸੀ ਸ਼ਰੇਆਮ ਦੇਣੀ ਚਾਹੀਦੀ ਹੈ ਔਰ ਲਾਈਵ ਦਿਖਾਉਣੀ ਚਾਹੀਦੀ ਹੈ, ਜੋ ਉਹਨਾਂ ਲੋਕਾਂ ਦੇ ਅੰਦਰ ਡਰ ਬੈਠੇ, ਲੋਕਾਂ ਨੂੰ ਪਤਾ ਲੱਗੇ ਵੀ ਇਹੋ ਜਿਹਾ ਕੰਮ ਅਸੀਂ ਨਹੀਂ ਕਰਨਾ। ਪਰ ਸਾਡੇ ਗੱਲ ਇਹ ਆ ਵੀ ਇਹ ਕੰਮ ਹੋ ਨਹੀਂ ਸਕਦਾ। ਵੱਧ ਤੋਂ ਵੱਧ ਉਹਨਾਂ ਨੂੰ ਗੋਲੀ ਮਾਰੀ ਜਾਊਗੀ, ਉਹ ਵੀ ਮਾਰਨਗੇ, ਇਹ ਵੀ ਮਾਰਨਗੇ। ਉਹ ਹਜੇ ਤੱਕ ਬੰਦੇ ਨਹੀਂ ਲੱਭ ਰਹੇ ਕਿੱਥੇ ਆ, ਕਿੱਧਰ ਗਾਇਬ ਹੋ ਗਏ ਆ। ਇੰਨੀ ਫੋਰਸ ਦੇ ਹੁੰਦਿਆਂ ਸੁੰਦਿਆਂ ਉਹ ਨਹੀਂ ਲੱਭ ਰਹੇ। ਦੂਜਾ ਜਿਹੜਾ ਪਾਕਿਸਤਾਨ ਦੇ ਉੱਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਆ, ਉਹ ਬਣਾਉਣਾ ਚਾਹੀਦਾ, ਉਹਦੇ 'ਚ ਕੋਈ ਸ਼ੱਕ ਨਹੀਂ ਆ, ਪ੍ਰੈਸ਼ਰ ਬਣਾਉਣਾ ਚਾਹੀਦਾ, ਇਸੇ ਤਰ੍ਹਾਂ ਹੀ ਇਹ ਕੰਮ ਹੁੰਦਾ। ਦੂਜੀ ਗੱਲ ਆ, ਪਿਛਲੀ ਵੀਡੀਓ 'ਚ ਮੈਂ ਗੱਲ ਕੀਤੀ ਸੀ, ਇੱਕ ਹੋਰ ਅਪਡੇਟ ਆਈ ਸੀਗੀ ਵੀ ਜਿਹੜੀ ਸਾਡੀ ਇਸਲਾਮਾਬਾਦ ਦੇ ਵਿੱਚ ਇੰਡੀਅਨ ਐਮਬੈਸੀ ਆ, ਉਹਨੂੰ ਬੰਦ ਕਰ ਦੇਣਾ ਚਾਹੀਦਾ। ਉੱਥੇ ਵੀ ਇਹ ਇਹਨਾਂ ਨੇ ਘੇਰਾ ਪਾ ਕੇ ਆਮ ਪਬਲਿਕ ਨੇ ਔਰ ਬੜੇ ਦੁਆਲੇ ਹੋਏ ਸੀ, ਗੇਟ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ, ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਕਿਉਂਕਿ ਉਸੇ ਸਾਡੇ ਜਿਹੜੇ ਸਾਡੇ ਉੱਥੇ ਬੰਦੇ ਨੇ ਉਹਨਾਂ ਨੂੰ ਵੀ ਸਿਕਿਉਰਿਟੀ ਦਾ ਬਹੁਤ ਜ਼ਿਆਦਾ ਖਤਰਾ। ਫਿਰ ਇੱਕ ਇਹੋ ਜਿਹੇ ਹੋਰ ਵੀ ਦਿੱਕਤਾਂ ਸਾਹਮਣੇ ਆ ਗਈਆਂ ਇਹਦੇ ਵਿੱਚ, ਜਿਹੜੇ ਵਿਚਾਰੇ ਭੋਲੇ ਲੋਕ ਵੀ ਫਸ ਗਏ। ਪਾਕਿਸਤਾਨ ਵਾਲਿਆਂ ਨੂੰ ਜਿਹਨਾਂ ਦੇ ਵੀਜ਼ੇ ਰੱਦ ਕੀਤੇ ਵੀ ਤੁਸੀਂ ਜਾਓ, ਉਹਨਾਂ 'ਚ ਇਹੋ ਜਿਹੀਆਂ ਲੜਕੀਆਂ ਸੀ ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਵਿਆਹ ਕਰਾਏ ਸੀ ਔਰ ਉਹਨਾਂ ਦੇ ਬੱਚੇ ਜਿਹੜੇ ਆ ਪਾਕਿਸਤਾਨੀ ਹੈ, ਪਰ ਉਹਨਾਂ ਦੇ ਆਪ ਦੇ ਕੋਲ ਜਿਹੜਾ ਪਾਸਪੋਰਟ ਹੈ ਉਹ ਉਹਨਾਂ ਦਾ ਇੰਡੀਅਨ ਪਾਸਪੋਰਟ ਹੈ, ਉਹਦੇ 'ਤੇ ਵੀਜ਼ਾ ਆ। ਉੱਧਰ ਪਾਕਿਸਤਾਨ ਵਾਲੇ ਇੰਡੀਅਨ ਪਾਸਪੋਰਟ ਉਹਨਾਂ ਨੂੰ ਐਂਟਰੀ ਨਹੀਂ ਦੇ ਰਹੇ। ਜੇ ਬੱਚੇ ਉੱਧਰ ਜਾਂਦੇ ਆ, ਇਹ ਕਹਿੰਦੇ ਵੀ ਇੱਥੋਂ ਕੱਢੋ, ਇੱਥੇ ਨੂੰ ਨਹੀਂ ਰੱਖਣਾ। ਜੇ ਬੱਚੇ ਉੱਧਰ ਜਾਂਦੇ, ਮਾਂ ਤੋਂ ਬੱਚੇ ਅਲੱਗ ਹੋ ਜਾਂਦੇ ਆ। ਉਹ ਇਹੋ ਜਿਹੀਆਂ ਪਾਲਿਸੀਆਂ ਦਾ ਕਰਕੇ ਆਮ ਲੋਕ, ਕੱਲ੍ਹ ਬਾਰਡਰ ਤੋਂ ਮੈਂ ਨਿਊਜ਼ ਦੇਖ ਰਿਹਾ ਸੀਗਾ, ਵਿਚਾਰੇ ਅਟਾਰੀ ਬਾਰਡਰ 'ਤੇ ਫਸੇ ਹੋਏ ਆ, ਨਾ ਉੱਧਰ ਜੋਗੇ ਨਾ ਉੱਧਰ ਜੋਗੇ ਆ। ਜੇ ਮਾਂ ਬੱਚਿਆਂ ਨੂੰ ਉੱਧਰ ਫੜਾਉਂਦੀ, ਕਿਉਂਕਿ ਉਹਨਾਂ ਪਾਕਿਸਤਾਨੀ ਪਾਸਪੋਰਟ ਹੈ, ਮਾਂ ਦਾ ਪਾਸਪੋਰਟ ਜਿਹੜਾ ਇੰਡੀਅਨ ਹੈ, ਉਹਨੂੰ ਦਸ ਸਾਲ ਉੱਥੇ ਵਿਆਹ ਨੂੰ ਹੋ ਗਏ ਆ, ਉਹ ਉੱਧਰ ਉਹਨਾਂ ਨੂੰ ਐਂਟਰੀ ਨਹੀਂ ਦੇ ਰਹੇ। ਬਹੁਤ ਸਾਰੇ ਇਹੋ ਜਿਹੇ ਮਸਲੇ ਜਿਹੜੇ ਆ। ਬਾਕੀ ਗੱਲ ਇਸ ਤਰ੍ਹਾਂ ਆ, ਦੇਖੋ ਵੀਰੋ, ਜੰਗਾਂ ਜਿਹੜੀਆਂ ਹੁੰਦੀਆਂ ਨੇ ਇਹਨਾਂ ਦਾ ਮੂੰਹ ਕਾਲਾ ਹੀ ਹੁੰਦਾ, ਕਿਉਂਕਿ ਦੇਖੋ ਆਪਾਂ ਹਿੰਦੁਸਤਾਨ ਤਰੱਕੀ ਕਰ ਰਿਹਾ ਵਾ, ਤਰੱਕੀ ਦੀ ਰਾਹ 'ਤੇ ਜਾ ਰਿਹਾ ਵਾ, ਸਾਨੂੰ ਜੰਗ ਕਰਨ ਦੇ ਵਿੱਚ ਫਾਇਦਾ ਨਹੀਂ ਗਾ, ਕਿਉਂਕਿ ਪਾਕਿਸਤਾਨ ਤਾਂ ਪਹਿਲਾਂ ਹੀ ਮਰਿਆ, ਉਹਨੂੰ ਕੀ ਆ, ਮਾਰੀ ਜਾਓ, ਮਰਿਆ ਉਹ ਤਾਂ ਪਿਆ, ਉਹਦਾ ਤਾਂ ਬੁਰਾ ਹਾਲ ਪਹਿਲਾਂ ਹੀ ਹੋਇਆ ਹੋਇਆ, ਉਹ ਤਾਂ ਹਰ ਪਾਸਿਓਂ ਘਿਰਿਆ ਹੋਇਆ ਆ। ਜੇ ਦੂਜੀ ਗੱਲ ਸੋਚੀ ਜਾਵੇ, ਆਪਾਂ ਜੇ ਸੋਚਿਆ ਜਾਵੇ ਵੀ ਪਾਕਿਸਤਾਨ ਨੂੰ ਤੋੜਨ ਦੀ ਗੱਲ ਜਾਂ ਕਸ਼ਮੀਰ ਲੈਣ ਦੀ ਗੱਲ, ਇਸ ਸਮੇਂ ਦੇ ਮੁਤਾਬਕ ਇੱਦੂ ਵਧੀਆ ਮੌਕਾ ਵੀ ਕੋਈ ਨਹੀਂ ਗਾ, ਕਿਉਂਕਿ ਉਹ ਹਰ ਪਾਸੇ ਦੂਜੇ ਪਾਸੇ ਵੀ ਘਿਰਿਆ ਹੋਇਆ, ਬਲੋਚਿਸਤਾਨ 'ਚ ਵੀ ਘਿਰਿਆ ਹੋਇਆ, ਦੂਸਰੇ ਪਾਸੇ ਜਾਈਏ ਤਾਂ ਅਫਗਾਨਿਸਤਾਨ ਵਾਲਿਆਂ ਨੇ ਉਹਨਾਂ ਦੇ ਡੰਡਾ ਕਰ ਰੱਖਿਆ ਅਤੇ ਉਹਨਾਂ ਦੀ ਆਰਮੀ ਦੇ ਵਿੱਚ ਵੀ ਇੰਨੀ ਪਾਵਰ ਹੈ ਨਹੀਂ ਇਸ ਟਾਈਮ। ਜੇ ਚਾਹੀਏ ਤਾਂ ਕਸ਼ਮੀਰ ਲੈਣਾ ਤਾਂ ਇੱਦੂ ਵਧੀਆ ਮੌਕਾ ਵੀ ਨਹੀਂ ਕਦੇ ਮਿਲਣਾ, ਆਉਣ ਵਾਲੇ ਟਾਈਮ ਦੇ ਵਿੱਚ ਕਦੇ ਇਹੋ ਜਿਹਾ ਵਧੀਆ ਮੌਕਾ ਨਹੀਂ ਮਿਲਣਾ। ਦੂਜੀ ਗੱਲ ਆ, ਪਰ ਇੰਨਾ ਹੋਣਾ ਨਹੀਂ ਗਾ, ਇਹ ਗੱਲਾਂ ਹੀ ਆ ਸਾਰੀਆਂ, ਦੇਖ ਲਿਓ ਤੁਸੀਂ ਵੀ ਇੱਥੇ ਹੀ ਹੋ, ਪਹਿਲਾਂ ਵੀ ਕਿੰਨਾ ਕੁਛ ਹੋ ਚੁੱਕਾ। ਬਸ ਇੱਕ ਪ੍ਰੈਸ਼ਰ ਬਣਾਉਣਗੇ, ਰੌਲਾ ਪਾਉਣਗੇ, ਦਸ ਦਿਨ ਪੰਦਰਾਂ ਦਿਨ ਰੌਲਾ ਪਊਗਾ, ਉਸ ਤੋਂ ਬਾਅਦ ਸਭ ਭੁੱਲ ਜਾਣਗੇ। ਮੀਡੀਆ ਨੇ ਆਪਦੇ ਥੰਬਨੇਲ ਗਲਤ ਲਾ ਲਾ ਕੇ ਆਪਣੇ ਸਿਰਫ ਵਿਊ ਲੈਣ ਦੇ ਚੱਕਰ 'ਚ ਐਡੇ ਐਡੇ ਵੱਡੇ ਮੀਡੀਆ ਹਾਊਸ ਆ, ਉਹ ਜੀ ਬਾਰਡਰ ਦੇ ਉੱਤੇ ਆਰਮੀ ਨੇ ਕਰਤਾ ਹਮਲਾ, ਆਰਮੀ ਨੇ ਆਹ ਕਰ ਦਿੱਤਾ, ਬਾਰਡਰ ਘੇਰ ਲਿਆ, ਪਾਕਿਸਤਾਨੀ ਫੌਜ ਭੱਜ ਗਈ, ਇੱਦਾਂ ਦੇ ਜਾਣ ਕੇ ਝੂਠੇ ਝੂਠੇ ਥੰਬਨੇਲ ਲਾਉਂਦੇ ਨੇ ਕਿ ਜਿਹੜੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵਿਊ ਮਿਲ ਸਕਣ।
Thank you, ਧੰਨਵਾਦ ਤੁਹਾਡਾ। ਵੀਡੀਓ ਛੋਟੀ ਜਿਹੀ ਵੀਡੀਓ ਬਣਾਉਣੀ ਸੀ ਦੇਖਣ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਦੁਬਾਰਾ। ਧੰਨਵਾਦ।